ਦਸੰਬਰ 10 ਨੂੰ ਕਿ Bank of Canada ਇਹ ਆਪਣਾ ਫਿਰ ਤੋਂ ਜਿਹੜਾ ਇੰਟਰਸਟ ਰੇਟ ਘਟਾਵੇਗਾ ਜਾਂ ਨਹੀਂ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਪਰ ਜਿਹੜੇ ਐਕਸਪਰਟਸ ਦੀ ਮੰਨੀਏ ਤੇ ਇਹ ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਕਿ ਇਹ ਜਿਹੜਾ ਇੰਟਰਸਟ ਰੇਟ ਹੈ 2.25 ਤੇ ਸਥਿਰ ਹੀ ਰਵੇ। Bank of Canada ਨੇ ਅਨਾਉਂਸ ਕਰਨਾ ਹੈ ਜੀ ਆਪਣਾ ਨੈਕਸਟ ਇੰਟਰਸਟ ਰੇਟ ਡਿਸੀਜਨ ਕੱਲ, ਯਾਨੀ ਕਿ ਦਸੰਬਰ 10 ਨੂੰ। ਇਹ ਲਾਸਟ ਓਪਰਚੁਨਿਟੀ ਹੋਵੇਗੀ ਇਸ ਸਾਲ ਦੀ ਜਿਹਦੇ ਵਿੱਚ ਇੰਟਰਸਟ ਰੇਟ ਨੂੰ ਚੇਂਜ ਕੀਤਾ ਜਾ ਸਕਦਾ ਹੈ। ਜਾਂ ਤਾਂ ਵਧਾਇਆ ਜਾਵੇਗਾ ਜਾਂ ਘੱਟ ਕੀਤਾ ਜਾਵੇਗਾ ਜਾਂ ਸੇਮ ਰੱਖਿਆ ਜਾਵੇਗਾ। ਜ਼ਿਆਦਾਤਰ ਐਕਸਪਰਟਸ ਦਾ ਮੰਨਣਾ ਹੈ ਕਿ Bank of Canada ਬਿਲਕੁਲ ਆਪਣਾ ਇੰਟਰਸਟ ਰੇਟ 2.25% ਤੇ ਹੀ ਰੱਖੇਗਾ, ਯਾਨੀ ਕਿ ਨੋ ਚੇਂਜ। ਕਿਉਂ? ਕਿਉਂਕਿ ਰੀਸੈਂਟ ਜਿਹੜੀ ਇਕਨੋਮਿਕ ਰਿਪੋਰਟਸ ਹੈ, ਇਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਜਿਹੜੀ ਕੈਨੇਡੀਅਨ ਇਕਨੋਮੀ ਹੈ ਇਹ ਥੋੜਾ ਬੈਟਰ ਕਰ ਰਹੀ ਹੈ, ਜੋ ਐਕਸਪੈਕਟੇਸ਼ਨ ਤੋਂ ਅਸੀਂ ਸੋਚਦੇ ਸੀਗੇ ਉਸ ਨਾਲੋਂ ਬੈਟਰ ਕਰਨਾ ਉਹਨੇ ਪਰਫਾਰਮ ਸ਼ੁਰੂ ਕਰ ਦਿੱਤਾ ਹੈ। ਬੈਂਕ ਦਾ ਜਿਹੜਾ ਹੈ ਇਹ 8 ਵਾਰ ਹੁੰਦਾ ਹੈ ਜੀ ਇਹ ਜਿਹੜੀ ਗੱਲਬਾਤ ਹੁੰਦੀ ਹੈ ਇੰਟਰਸਟ ਰੇਟ ਚੇਂਜ ਕਰਨ ਦੀ, ਔਰ ਜਿਹੜਾ ਇੰਟਰਸਟ ਰੇਟ ਹੈ ਜਿਹਨੂੰ ਓਵਰਨਾਈਟ ਰੇਟ ਵੀ ਕਹਿੰਦੇ ਨੇ, ਇਹਦੇ ਉੱਪਰ ਕਈ ਚੀਜ਼ਾਂ ਦਾ ਇਨਫਲੂਐਂਸ ਹੁੰਦਾ ਹੈ, ਜਿਵੇਂ mortgage rates, car loans, line of credit, business loans. So ਜੇ ਬੈਂਕ ਦਾ ਰੇਟ ਜਿਹੜਾ ਹੈ ਵੱਧਦਾ ਹੈ ਜਾਂ ਵਧਾਉਂਦੇ ਨੇ, ਸੋ ਬੋਰੋਇੰਗ ਜਿਹੜੀ ਮਨੀ ਹੁੰਦੀ ਹੈ ਉਹ ਹੋਰ ਐਕਸਪੈਂਸਿਵ ਹੋ ਜਾਂਦੀ ਹੈ। ਜੇ ਬੈਂਕ ਘੱਟ ਕਰਦਾ ਹੈ, ਸੋ ਬੋਰੋਇੰਗ ਜਿਹੜੀ ਹੈ ਉਹ ਚੀਪਰ ਹੋ ਜਾਂਦੀ ਹੈ।